ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਲੋਹਾਮ ਦੇ ਵਿੱਚ। ਲੋਹਾਮ ਪਿੰਡ ਆ ਜ਼ਿਲ੍ਹੇ ਫਿਰੋਜ਼ਪੁਰ ਦਾ, ਮਾਣਮੱਤਾ ਨਗਰ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਸੱਤਪਾਲ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਦੋ ਬਾਈ ਦੇ ਕੋਲੇ ਗਾਵਾਂ ਮਿੱਤਰੋ, ਇੱਕ ਹੌਲੇ ਭਾਅ ਦੀ ਵਹਿੜ ਬਹੁਤ ਸੋਹਣੀ ਸੁਨੱਖੀ, ਥੱਲੋਂ ਗੋਲ ਮਟੋਲ ਕਰਮ ਵਾਲੀ, ਇੱਕ ਤੋਕੜ ਗੱਬਣ ਚੰਗੀ ਗਾਂ। ਦੋਵੇਂ ਜਾਨਵਰਾਂ ਦੀ ਡਿਟੇਲ ਫੁੱਲ ਆਪਾਂ ਬਾਈ ਤੋਂ ਲਵਾਂਗੇ। ਜਿਹੜਾ ਜਾਨਵਰ ਤੁਹਾਨੂੰ ਜੱਜੂਗਾ, ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਫਰਜ਼ ਹੋਊਗਾ। ਆਓ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਜਾਣਕਾਰੀ ਲੈਂਦੇ ਹਾਂ ਆਪਾਂ। ਹੋਰ ਵੀਰੇ ਸੱਤਪਾਲ ਬਾਈ, ਕੀ ਹਾਲ ਆ?
ਵਧੀਆ ਬਾਈ ਜੀ।
ਚੜ੍ਹਦੀ ਕਲਾ ਵਿੱਚ ਆ?
ਵਧੀਆ ਬਾਈ ਜੀ।
ਅੱਛਾ, ਆਪਣੇ ਕੋਲ ਜਾਨਵਰ ਦੋ ਆ ਹਨਾ?
ਹਾਂਜੀ ਬਾਈ।
ਦੋਵੇਂ ਲਿਆਂਦੇ ਵੀਰੇ ਫਿਰ?
ਹਾਂਜੀ, ਲਿਆਂਦੇ ਦੋਵੇਂ।
ਠੀਕ ਆ ਬਾਈ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਨਿੱਕੀ ਵਹਿੜ ਆ, ਇਹਦੀ ਕੀ ਡਿਟੇਲ ਆ ਬਾਈ?
ਵੀਰੇ ਇਹਨੂੰ 5-6 ਦਿਨ ਹੋਏ ਸੂਈ ਨੂੰ।
ਠੀਕ ਆ ਬਾਈ।
ਅੱਜ ਹੀ ਲਿਆਂਦੀ ਹੈ ਵੀਰੇ, ਬੱਚੇ ਦਾ ਨਾੜੂਆ ਨਾਰ ਆ।
ਜੀ ਅੱਜ ਹੀ ਆਈ ਆ ਇਹ?
ਅੱਜ ਹੀ ਆਈ ਹੈ ਬਾਈ ਆਹ।
ਠੀਕ ਹੈ, ਕਿੰਨੇ ਕੁ ਦੁੱਧ ਦੱਸਿਆ ਵੀਰੇ?
ਵੀਰੇ ਆਪਾਂ ਦੁੱਧ ਉਹਨਾਂ ਤਰੋਂ 10 ਲੀਟਰ ਚੋ ਤੇ ਲਿਆਂਦੇ, 10-11 ਲੀਟਰ।
10-11 ਲੀਟਰ ਆਪਾਂ ਚੋਇਆ ਹੋਇਆ।
ਹਾਂਜੀ ਵੀਰੇ।
12-13 ਕਿਲੋ ਦੁੱਧ ਦੇਈ ਜਾਊਗੀ ਖੁੱਲਾ ਡੁੱਲਾ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਸੂਈ ਨੂੰ 5 ਦਿਨ ਹੋਇਆ ਵੀਰੇ, ਜਮਾ ਠੰਡੀ ਸੀਲ ਵੀਰੇ।
ਚੋਣ ਚੋਣ ਨੂੰ ਠੰਡੀ ਸੀਲ ਆ ਵੀਰੇ? ਠੀਕ ਆ ਵੱਡੇ ਬਾਈ। ਬੱਚਾ ਮਗਰ ਕੇ ਵੱਛੀ ਆ ਗਈ?
ਵੱਛਾ ਵੀਰੇ।
ਠੀਕ, ਕਿੰਨੇ ਦਿਨਾਂ ਦਾ ਸੂਆ ਦੱਸਿਆ ਵੀਰੇ?
5-6 ਦਿਨਾਂ ਦਾ ਵੀਰੇ, ਨਾੜੂਆ ਨਾਰ ਹੀ ਬੱਚੇ ਦਾ ਜੀ।
ਠੀਕ ਆ ਬਾਈ। ਠੀਕ ਆ ਵੀਰੇ, ਕੀ ਰੇਟ ਰਹੂਗਾ ਬਾਈ ਇਹਦਾ?
30,000 ਮੁੱਲ ਆ ਵੀਰੇ।
30,000 ਰੁਪਏ ਮੁੱਲ, ਮਾਣ ਤਾਣ ਹੋ ਜੂ ਥੋੜਾ ਬਹੁਤਾ।
ਹੋ ਜੂ ਵੀਰੇ ਥੋੜਾ।
ਕੱਢੀ ਬਾਹਰ ਤੋਰੀ ਵੀਰੇ ਬਣਾ। ਲੈ ਮਿੱਤਰੋ, ਤੋਕੜਾ ਵਾਲਾ ਭਾਅ, ਵੈੜ ਦੁੱਧ ਵਧੀਆ ਦੇਈ ਜਾਊਗੇ ਬਾਈ, ਖਰਚਾ ਘੱਟ ਤੇ ਦਮ ਜ਼ਿਆਦਾ। ਵੀ ਕਹਿ ਦਿੰਦੇ ਨੇ ਨਾ ਆਪਾਂ ਭਾਵਾਂ ਦੀ ਬੁੱਕਲ ਜੀ ਦੇ ਵਿੱਚ ਹੋਵੇ, ਜਿਹਨੇ ਕੋਲ ਥਾਂ ਥੋੜਾ, ਉਹਨਾਂ ਭਰਾਵਾਂ ਦੇ ਲਈ ਵੀ ਗਹਿਣਾ ਚੀਜ਼ ਆ, ਕਿਉਂਕਿ ਬਾਈ ਦਰਮਿਆਨੇ ਕੱਦ ਦੇ ਵਿੱਚ ਲੇਵੇ ਭਾਂਡੇ ਵੱਲੋਂ ਖਰੀ ਆ ਕਰਮ ਵਾਲੀ, ਮਗਰ ਵੱਛਾ ਵਾ ਵੀਰੇ, ਸੂਆ ਥੋੜੇ ਦਿਨਾਂ ਦਾ ਵਾ, ਦੁੱਧ 12-13 ਕਿਲੋ ਖੁੱਲਾ ਡੁੱਲਾ ਦੇਈ ਜਾਊਗੀ। ਹੁਣ ਇਸ ਟਾਈਮ 10 ਲੀਟਰ ਵੀਰੇ ਨੇ ਚੋ ਕੇ ਲਿਆਂਦੀ ਆ। ਲੈ ਵੀ ਦੀ ਥਣ ਲੇਵਾ ਵਿਖਾ ਦੀ ਤੇ ਥੱਲੋਂ ਐਨ ਓਕੇ ਆ ਜਾਵਾਂ ਕਰਮ ਵਾਲੀ ਮਿੱਤਰੋ, ਗੋਲ ਮਟੋਲਾ ਜਿੰਨੀ ਹੈਗੀ ਆ ਬਈ, ਚੋਣ ਚਾਣ ਵੀ ਬਹੁਤ ਚੰਗਾ ਲੱਗਾ ਹੋਇਆ, ਸੀਲ ਠੰਡੀ ਵੀ ਤੁਹਾਨੂੰ ਵਿਖਾ ਦਿੰਦਾ ਆ।
ਹਾਂਜੀ ਹਾਂਜੀ
ਵੇਖ ਲਓ। ਨਹੀਂ ਠੀਕ ਆ ਵੀਰੇ, ਦੂਜੇ ਦੇ ਮਾਰ ਦਿਓ ਬਸ। ਠੀਕ ਆ ਬਈ, ਓਕੇ। ਨਹੀਂ ਮਿੱਤਰੋ, ਵੇਖੋ ਕਿਹੜਾ ਦੀ ਆਹ ਸੰਗੀ ਆਇਆ ਤੋਕੜ ਗੱਬਣ ਬਾਈ।
ਵੀਰੇ ਆ 5.5 ਮਹੀਨੇ ਗੱਭਣ ਵੀਰੇ ਆਹ।
5.5 ਮਹੀਨੇ ਦੀ ਗੱਬਣ, ਚੈੱਕ ਪਾਸ ਆ ਵੀਰੇ ਹੈ।
ਹਾਂਜੀ ਵੀਰੇ, ਚੈੱਕ ਕਰਾਈਏ ਵੀਰੇ ਆਪਾਂ।
ਠੀਕ ਆ, ਤੇ ਦੁੱਧ ਕਿੰਨਾ ਵੱਡੇ ਬਾਈ?
ਦੁੱਧ ਵੀਰੇ ਥੱਲੇ 11 ਲੀਟਰ, 10 11 ਲੀਟਰ।
11 ਲੀਟਰ ਦੁੱਧ ਤਿਆਰ ਆ।
ਹਾਂਜੀ ਵੀਰੇ, ਠੰਡੀ ਸੀਰ ਵੀਰੇ ਚੋਣ ਨੂੰ
ਚੋਣ ਚਾਣ ਨੂੰ ਇਹ ਵੀ ਠੰਡੀ ਆ ਵੀਰੇ। ਠੀਕ ਆ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਵੀਰੇ 45,000 ਮੁੱਲ ਆ ਵੀਰੇ ਦਾ।
ਠੀਕ ਆ, ਇਹ ਕਿੰਨਵੇਂ ਸੂਏ ਲਈ ਗੱਭਣ ਵੀਰੇ?
ਵੀਰੇ ਆ ਤੀਜੇ ਸੂਈ ਗੱਭਣ ਵੀਰੇ ਦੇ।
ਠੀਕ ਹੈ, ਤੋਰੀ ਵੀਰੇ ਕੱਢੀ, ਵੱਡੀ ਵੱਡੀ ਵੀ ਬਹੁਤ ਅੱਗਾ ਹਨਾ।
ਹਾਂਜੀ
ਲੈ ਮਿੱਤਰੋ, 10-11 ਲੀਟਰ ਦੁੱਧ ਵੀ ਹੈਗਾ, 5.5 ਮਹੀਨਿਆਂ ਦੀ ਇਹ ਕਰਮਾਂ ਵਾਲੀ ਗੱਭਣ ਵਹਿੜ ਬਹੁਤ ਟਿਕਾਣੇ ਦੀ ਆ ਬਈ, ਤਿਆਰ ਤੁਰ ਚੰਗੀ ਸੋਹਣੀ ਹੋ ਜੂਗੀ ਵੀਰੇ। ਕੱਦ ਕਾਠ ਹਾਈਟ ਹੂਟ ਉੱਚੀ ਲੰਮੀ ਆ ਬਈ, ਕੋਈ ਛੋਟੀ ਮੰਨ ਕੇ ਨਾ ਆ ਜੇ ਗਾਂ ਨੂੰ, ਪੂਰੀ ਸੋਹਣੀ ਸੁਨੱਖੀ ਗਾਂ ਵਾ, ਵੇਖ ਸਕਦੇ ਆ ਬਈ ਤੁਸੀਂ।
ਓਕੇ ਆ ਜਾਵਾਂ ਬਾਈ। ਥੱਲੋਂ ਵੀ ਬਣਦੀ ਤਣਦੀ ਆ ਕਰਮ ਵਾਲੀ ਜਿੰਨੀ ਹੈਗੀ ਆ ਬਾਈ। ਲੇਵਾ ਭਾਂਡਾ ਵੀ ਦਿਖਾ ਦੇ ਦੀਪ ਸਿੰਘ। ਲੈ ਮਿੱਤਰੋ, ਆਹ ਵੇਖ ਸਕਦੇ ਇਹਦੀਆਂ ਵੀ ਧਾਰਾਂ ਤੁਸੀਂ ਕਰਮ ਵਾਲੀ ਦੀਆਂ, ਠੰਡੀ ਸੀਲ ਇਹ ਵੀ ਬਹੁਤ ਆ ਬਾਈ। ਬਸ ਠੀਕ ਆ ਬਾਈ, ਓਕੇ ਜਮਾਂ। ਆਹ ਤਾਂ ਗਾਵਾਂ ਦੋਵੇਂ ਗਹਿਣਾ ਆ ਬਾਈ, ਭਾਅ ਘਾਟਾ 40 ਤੇ 30 ਹੋ ਗਿਆ ਵੀਰੇ, ਮੰਨ ਲਾ 70 ਤੇ 5, 75,000 ਦੇ ਵਿੱਚ ਦੋ ਗਾਵਾਂ। ਜਦੋਂ ਨੂੰ ਉਹ ਕਰਮ ਵਾਲੀ ਤੋਕੜ ਹੋਊਗੀ, ਉਦੋਂ ਨੂੰ ਇਹ ਸੱਜਰ ਹੋ ਜੂਗੀ, ਤੇ ਜਦੋਂ ਫਿਰ ਇਹ ਸੱਜਰ ਹੋਊਗੀ, ਉਦੋਂ ਉਹ ਤੋਕੜ ਹੋ ਜੂਗੀ। ਦੋਵੇਂ ਤੁਹਾਡਾ ਦੁੱਧ ਦਾ ਟਾਈਮ ਸੋਹਣਾ ਬੁੱਤਾ ਲਾਈ ਜਾਣਗੀਆਂ ਵੀਰੇ। ਨੰਬਰ ਆਪਾਂ ਲੈ ਲੈਣੇ। ਸਤਪਾਲ ਭਾਈ, ਨੰਬਰ ਦੱਸੀ ਵੀਰੇ।
9814900814।
ਇਹ ਇੱਕ ਵਾਰੀ।
40900814।
ਕਿੰਨਾ?
9814900814।
ਮੈਂ ਤੇਰੀ ਭਲੀ ਹੋ ਜਾ। ਇਹਦੇ ਮਿੱਤਰੋ ਬਾਈ ਦਾ ਨੰਬਰ।
9814900814।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ। ਕਹਿ ਮਿੱਤਰੋ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।